punjab police ਦੇ ਮੁਲਾਜ਼ਮਾਂ ਦੇ ਵੱਲੋਂ ਇੱਕ ਭੁੱਕੀ ਦਾ ਟਰੱਕ ਫੜਿਆ ਗਿਆ। ਦਰਅਸਲ ਤਸਕਰਾਂ ਨੇ ਟਰੱਕ ਦੇ ਵਿੱਚ ਗੁਪਤ ਡੱਬਾ ਬਣਾ ਕੇ ਰੱਖਿਆ ਸੀ, ਜਿਸ ਦੇ ਵਿੱਚ ਭੁੱਕੀ ਦੀ ਢੋਆ ਢੁਆਈ ਕਰਦੇ ਸੀ। ਤਾਂ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਤਲਾਸ਼ੀ ਲਈ ਗਈ, ਟਰੱਕ ਦਾ ਥੱਲਾ ਪੁੱਟਿਆ ਗਿਆ ਤਾਂ ਉਸ ਦੇ ਵਿੱਚੋਂ ਭੁੱਕੀ ਬਰਾਮਦ ਹੋਈ ਹੈ। ਨਸ਼ਾ ਤਸਕਰਾਂ ਦੇ ਖਿਲਾਫ punjab police ਨੂੰ ਵੱਡੀ ਸਫਲਤਾ ਹਾਸਲ ਹੋਈ। 102 ਕਿਲੋ ਭੁੱਕੀ ਬਰਾਮਦ ਕਰਕੇ ਪੁਲਿਸ ਨੇ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ। jalandhar ਦਿਹਾਤੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਪੁਲਿਸ ਦੇ ਵੱਲੋਂ ਟਰੱਕ ਨੂੰ ਵੀ ਜ਼ਬਤ ਕੀਤਾ ਗਿਆ, ਜਿਸ ਦੇ ਵਿੱਚ ਫਰਸ਼ ਦੇ ਹੇਠਾਂ ਵਿਸ਼ੇਸ਼ ਤੌਰ ਤੇ ਇੱਕ ਡਿਜ਼ਾਈਨ ਕੀਤਾ ਗਿਆ ਡੱਬਾ ਸੀ, ਜਿਸ ਦੀ ਵਰਤੋਂ ਭੁੱਕੀ ਦੀ ਢੋਆ ਢੁਆਈ ਦੇ ਲਈ ਕੀਤੀ ਜਾ ਰਹੀ ਸੀ। ਐਸਐਸਪੀ ਨੇ ਦੱਸਿਆ ਕਿ ਭੁੱਕੀ ਦੀ ਵੱਡੀ ਖੇਪ ਇਹਨਾਂ ਤੋਂ ਬਰਾਮਦ ਹੋਈ ਹੈ ਔਰ ਹੁਣ ਇਹਨਾਂ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਦੋ ਲੋਕ ਫਰਾਰ ਵੀ ਹੋਏ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਜਾਰੀ ਹੈ। ਸੋ ਟਰੱਕ ਦੇ ਵਿੱਚ ਇੱਕ ਗੁਪਤ ਡੱਬਾ ਬਣਾ ਕੇ ਰੱਖਿਆ ਸੀ, ਜਿਸ ਦੇ ਵਿੱਚ ਭੁੱਕੀ ਦੀ ਸਪਲਾਈ ਹੁੰਦੀ ਸੀ। jalandhar ਦਿਹਾਤੀ ਪੁਲਿਸ ਦੇ ਵੱਲੋਂ ਟਰੱਕ ਨੂੰ ਪੁੱਟਿਆ ਗਿਆ, ਭੁੱਕੀ ਲੱਭ ਕੇ ਜ਼ਬਤ ਕੀਤੀ ਗਈ ਔਰ ਟਰੱਕ ਨੂੰ ਵੀ ਜ਼ਬਤ ਕੀਤਾ ਗਿਆ। punjab police ਦੇ ਮੁਲਾਜ਼ਮਾਂ ਦੇ ਵੱਲੋਂ ਇੱਕ ਭੁੱਕੀ ਦਾ ਟਰੱਕ ਫੜਿਆ ਗਿਆ। ਦਰਅਸਲ ਤਸਕਰਾਂ ਨੇ ਟਰੱਕ ਦੇ ਵਿੱਚ ਗੁਪਤ ਡੱਬਾ ਬਣਾ ਕੇ ਰੱਖਿਆ ਸੀ, ਜਿਸ ਦੇ ਵਿੱਚ ਭੁੱਕੀ ਦੀ ਢੋਆ ਢੁਆਈ ਕਰਦੇ ਸੀ। ਤਾਂ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਤਲਾਸ਼ੀ ਲਈ ਗਈ, ਟਰੱਕ ਦਾ ਥੱਲਾ ਪੁੱਟਿਆ ਗਿਆ ਤਾਂ ਉਸ ਦੇ ਵਿੱਚੋਂ ਭੁੱਕੀ ਬਰਾਮਦ ਹੋਈ ਹੈ। ਨਸ਼ਾ ਤਸਕਰਾਂ ਦੇ ਖਿਲਾਫ punjab police ਨੂੰ ਵੱਡੀ ਸਫਲਤਾ ਹਾਸਲ ਹੋਈ। 102 ਕਿਲੋ ਭੁੱਕੀ ਬਰਾਮਦ ਕਰਕੇ ਪੁਲਿਸ ਨੇ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ। jalandhar ਦਿਹਾਤੀ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ। ਪੁਲਿਸ ਦੇ ਵੱਲੋਂ ਟਰੱਕ ਨੂੰ ਵੀ ਜ਼ਬਤ ਕੀਤਾ ਗਿਆ, ਜਿਸ ਦੇ ਵਿੱਚ ਫਰਸ਼ ਦੇ ਹੇਠਾਂ ਵਿਸ਼ੇਸ਼ ਤੌਰ ਤੇ ਇੱਕ ਡਿਜ਼ਾਈਨ ਕੀਤਾ ਗਿਆ ਡੱਬਾ ਸੀ, ਜਿਸ ਦੀ ਵਰਤੋਂ ਭੁੱਕੀ ਦੀ ਢੋਆ ਢੁਆਈ ਦੇ ਲਈ ਕੀਤੀ ਜਾ ਰਹੀ ਸੀ। ਐਸਐਸਪੀ ਨੇ ਦੱਸਿਆ ਕਿ ਭੁੱਕੀ ਦੀ ਵੱਡੀ ਖੇਪ ਇਹਨਾਂ ਤੋਂ ਬਰਾਮਦ ਹੋਈ ਹੈ ਔਰ ਹੁਣ ਇਹਨਾਂ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਦੋ ਲੋਕ ਫਰਾਰ ਵੀ ਹੋਏ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਜਾਰੀ ਹੈ। ਸੋ ਟਰੱਕ ਦੇ ਵਿੱਚ ਇੱਕ ਗੁਪਤ ਡੱਬਾ ਬਣਾ ਕੇ ਰੱਖਿਆ ਸੀ, ਜਿਸ ਦੇ ਵਿੱਚ ਭੁੱਕੀ ਦੀ ਸਪਲਾਈ ਹੁੰਦੀ ਸੀ। jalandhar ਦਿਹਾਤੀ ਪੁਲਿਸ ਦੇ ਵੱਲੋਂ ਟਰੱਕ ਨੂੰ ਪੁੱਟਿਆ ਗਿਆ, ਭੁੱਕੀ ਲੱਭ ਕੇ ਜ਼ਬਤ ਕੀਤੀ ਗਈ ਔਰ ਟਰੱਕ ਨੂੰ ਵੀ ਜ਼ਬਤ ਕੀਤਾ ਗਿਆ।